ਹਾਂ ਸਰ ਕੀ ਕਹਿਣਾ ਚਾਹੋਗੇ ਅੱਜ ਜੋ ਤੁਸੀਂ ਮੀਡੀਆ ਨਾਲ ਰੂਬਰੂ ਹੋ ਰਹੇ ਜੀ ਕੀ ਰਿਕਵਰੀ ਹੈ ਸਰ ਸਾਡੀ ਜਿਹੜੇ ਐਸ ਐਚਓ ਗੁਰੂ ਹਰਸ ਹੈ ਇਹਨਾਂ ਵੱਲੋਂ ਡੀਐਸਪੀ ਸਾਹਿਬ ਗੁਰੂ ਹਰਸਾਹ ਤਰਫਿਚ ਇਹਨਾਂ ਵੱਲੋਂ ਬੜੀ ਵਧੀਆ ਇੱਕ ਸਫਲਤਾ ਹਾਸਲ ਹੋਈ ਹੈ ਤੇ ਇਹਨਾਂ ਨੇ ਗ੍ਰੋ ਫੜਿਆ ਅਵਧਾਤ ਸਿੰਘ ਉਸਤਾਰੀ ਤੇ ਸੰਦੀਪ ਸਿੰਘ ਪੁੱਤਰ ਟਕਾ ਸਿੰਘ ਤੇ ਇਹਦੇ ਵਿੱਚ ਅਸੀਂ ਪੁਸ਼ਕੀਸ਼ ਦਰਨ ਹੋਰ ਵੀ ਆ ਰਹੇ ਸ਼ਾਇਦ ਉਹਨਾਂ ਦੇ ਸਾਥੀ ਹੋਣ ਤੇ ਇਹਨਾਂ ਤੋਂ 25 ਮੋਟਰਸਾਈਕਲ ਪ੍ਰਾਮਧਿਕ ਕਰਨ ਸਫਲਤਾ ਹਾਸਲ ਹੋਈ ਚੋਰੀ ਦੇ ਮੋਟਰਸਾਈਕਲ ਜਿਹਦੇ ਵਿੱਚ ਸਕੂਟਰ ਜਿਹੜੇ ਐਕਟਿਵਾ ਹੈਗੇ ਆ ਤੇ ਇਵੇਂ ਹੀ ਮੋਟਰਸਾਈਕਲ ਨਵੇਂ ਜਿਹੜੇ ਬੁਲਟ ਹੈ ਇਹਦੇ ਵਿੱਚ ਬੁਲਟ ਤਿੰਨ ਨਵੇਂ ਬੁਲਟ ਹੈ ਐਕਟਿਵਾ ਤਿੰਨ ਹੈ ਪਲਸਰ ਮੋਟਰਸਾਈਕਲ ਲੱਕਾ ਪਲੈਟੀਨਾ ਮੋਟਰਸਾਈਕਲ ਤਿੰਨ ਸਪਲੈਂਡਰ ਪੰਜ ਤੇ ਡਿਲਕਸ ਸਪਲੈਂਡਰ ਡਿਲਕਸ 10 ਮੋਟਰਸਾਈਕਲ ਟੋਟਲ 25 ਮੋਟਰਸਾਈਕਲ ਚੋਰੀ ਦੇ ਜਿਹੜੇ ਇਹਨਾਂ ਨੇ ਪ੍ਰਾਮਧਿਕ ਕਰਨ ਉਹ ਸਫਲਤਾ ਹਾਸਲ ਹੋਈ ਹੈ ਇਹ ਦੋ ਜਣੇ ਆ ਗ੍ਰਿਫਤਰ ਕੀਤੇ ਆ ਇਹਦੇ ਚ ਆ ਜਿਹੜਾ ਅਵਤਾਰ ਸਿੰਘ ਉਫਤਰੀ ਆ ਪੁੱਤਰ ਮਲਕੀਤ ਸਿੰਘ ਵਾਸੀ ਨੂਰਪੁਰ ਚੱਠਾ ਜਿਹੜਾ ਜਲੰਧਰ ਤੇ ਹੁਣ ਕਤੂਬਗੜ੍ਹ ਪਾਟੇ ਚ ਰਹਿੰਦਾ ਸੀ ਗੁਰੂ ਅਰਜਨ ਦੇਵ ਚ ਜੀ ਇਹ ਬੰਦਾ ਬੜਾ ਨਟੋਰੀਅਸ ਹੈ ਇਹ ਇੱਕ ਪੱਕਾ ਕ੍ਰੋਨਿਕ ਚੋਰ ਹੈ ਜਿਹੜਾ ਅੱਗੇ ਵੀ ਮੋਟਰਸਾਈਕਲ ਚੋਰੀ ਤੇ ਜਾਂ ਹੋਰ ਚੋਰੀਆਂ ਦੇ ਵਿੱਚ ਬਹੁਤ ਸ਼ਾਮਲ ਰਿਹਾ ਹੈ ਇਹਦੇ ਤੇ 19 ਐਫ ਆਈ ਆਰਸ ਦਰਜ ਆ ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਵੇਂ ਜਲਾਲਾਬਾਦ ਫਰਜ਼ਲਕਾ ਤੇ ਸਿਵਲ ਲਾਈਨ ਬਟਿੰਡਾ ਹੁਣ ਵੀ ਜਿਹੜਾ ਇਹਦੀ ਪੁੱਛਗਿਛ ਤੋਂ ਸਾਹਮਣੇ ਆਈਆਂ ਚੀਜ਼ਾਂ ਉਹਦੇ ਵਿੱਚ ਇਹ ਹੈ ਵੀ ਇਹਨਾਂ ਨੇ ਜ਼ਿਆਦਾਤਰ ਆ ਮੋਟਰਸਾਈਕਲ ਜਿਹੜੇ ਚੋਰੀ ਕੀਤੇ ਵਹੀਕਲਸ ਇਹ ਬਠਿੰਡਾ ਤੋਂ ਮਾਨਸਾ ਤੋਂ ਤੇ ਜਲਾਲਾਬਾਦ ਤੋਂ ਚੋਰੀ ਕੀਤੇ ਇਹਦਾ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ ਮੋਟਰਸਾਈਕਲਸ ਦਾ ਤੇ ਉਹਦੀ ਚੋਰੀ ਦੇ ਤੇ ਪੁੱਛਗਿਛ ਮੁਤਾਬਕ ਉਹਨਾਂ ਦੇ ਨਾਲ ਅਸੀਂ ਤਾਲਮਿਲ ਕਰ ਰਹੇ ਹਾਂ ਇਹਨਾਂ ਡਿਸਟ੍ਰਿਕਟਸ ਦੇ ਨਾਲ ਜਿੱਥੋਂ ਜਿੱਥੋਂ ਮਾਨਸਾ ਬਠਿੰਡਾ ਤੇ ਜਲਾਲਾਬਾਦ ਹਫਾਜ਼ਤਤਾ ਦੇ ਵਿੱਚ ਵੀ ਉਹਨਾਂ ਦੇ ਨਾਲ ਤਾਲਮਿਲ ਕਰਕੇ ਜ਼ੋਨ ਅਤੇ ਉੱਥੇ ਪਰਚੇ ਦਰਜ ਐ ਜੀ ਜਾਂ ਉਹਨਾਂ ਦੇ ਕਿਸੇ ਕਿਸਮ ਦੀ ਡੀਟੇਲਸ ਇਹਨਾਂ ਬਾਰੇ ਵਹੀਕਲਸ ਬਾਰੇ ਲੈ ਕੇ ਇਹਨਾਂ ਦੇ ਮਾਲਕਾਂ ਨੂੰ ਅਸੀਂ ਜਲਦ ਤੋਂ ਜਲਦ ਇਹ ਵਾਪਸ ਕਰਾਂਗੇ ਇਹ ਸਰ ਕਿੱਥੋਂ ਰਿਕਵਰ ਹੋਏ ਸੀ ਕਿ ਮੋਟਰਸਾਈਕਲ ਇਹ ਇਹਨਾਂ ਨੇ ਜੀ ਇੱਥੇ ਜਦੋਂ ਅਰੈਸਟ ਕੀਤੇ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਬੇਸ ਤੇ ਇਹਨਾਂ ਨੇ ਬੰਦੇ ਅਰੈਸਟ ਕੀਤੇ ਤਾਂ ਇਹਨਾਂ ਨੇ ਉਸ ਤੋਂ ਬਾਅਦ ਉਹਨਾਂ ਦੇ ਦਸਨ ਤੋਂ ਦੋ ਮੋਟਰਸਾਈਕਲ ਸਰਪਿਆਲਾ ਰੋਡ ਬੰਦ ਪੇ ਗਦਾਮ ਦੇ ਸਾਹਮਣੇ ਉੱਥੋਂ ਇਹਨਾਂ ਨੇ ਰਿਕਵਰ ਕੀਤੇ ਤੇ 23 ਮੋਟਰਸਾਈਕਲ ਝਾਵਲਾ ਰੋਡ ਦੇ ਜਿਹੜੇ ਬੰਦ ਬੇਗਜ਼ਾਮ ਹੈ ਜਿੱਥੇ ਮਤਲਬ ਬੈਡੰਡਰ ਬਿਲਡਿੰਗ ਤੋਂ ਜੀ ਸਰ ਉੱਥੋਂ ਇਹਨਾਂ ਨੇ ਦੌਰ ਕੀ ਚੋਤਲ ਕੋ ਕੇ ਰੱਖੇ ਸੀ ਸਰ ਕੀ ਦੇਖਦੇ ਹੋ ਜੀ ਕਿੰਨੇ ਕੋ ਹੌਸਲੇ ਇਹਨਾਂ ਦੇ ਬੁਲਾਉਂਦਾ ਜਿੱਦਾਂ ਸਰ ਤੁਸੀਂ ਦੱਸ ਰਹੇ ਜੀ 19 ਪਰਚੇ ਇਹਨਾਂ ਦੇ ਜੀ ਔਰ 25 ਦੀ ਰਿਕਵਰੀ ਹੋਈ ਹੈ ਜੀ ਇਹ ਇੱਥੇ ਧਿਆਨ ਦੇ ਇਹ ਧਿਆਨ ਦੇ ਇਹੋ ਗੱਲ ਇਹ ਹੈ ਜੀ ਵੀ ਇਹ 19 ਪਰਚੇ ਆ ਹੁਣਾਂ ਪਰਚਾ ਹੋ ਗਿਆ ਇਹਨਾਂ ਦੀ ਰਿਕਵਰੀ ਕਰ ਲਈ ਜੀ ਹੌਸਲੇ ਤਾਂ ਇਹਨਾਂ ਦੇ ਪਸਤ ਆ ਜੀ ਤੇ ਅਜੇ ਹੀ ਮੈਂ ਇਹਨਾਂ ਨੂੰ ਵਾਰਨਿੰਗ ਦਿੰਦਾ ਜਿਹੜੇ ਵੀ ਇਹ ਬੰਦੇ ਆ ਕੋਈ ਚੋਨੀ ਚੋਨੀ ਕਰਨ ਵਾਲੇ ਜਾਂ ਹੋਰ ਉਹਨਾਂ ਨੂੰ ਅਸੀਂ ਮਤਲਬ ਸੌਖੇ ਨਹੀਂ ਛਾਣ ਦੇਵਾਂਗੇ ਉਹਨਾਂ ਦੀ ਨੀਂਦ ਆਰਾਮ ਕਰਕੇ ਰੱਖਾਂਗੇ ਤੇ ਉਹਨਾਂ ਨੂੰ ਜੇਲਾ ਭੁਗਤਨੀਆਂ ਪੈਣੀਆਂ ਤੇ ਜਿਲੇ ਆਪਣੇ ਕੋਰੂ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਸਖਤ ਤੋਂ ਸਖਤ ਅਸੀਂ ਕਰਾਂਗੇ ਜਿਹੜਿਆ ਚੋੜੀ ਕਰਦੇ ਕਰਦੇ ਸਰ ਤੁਸੀਂ ਵਿਧਾਈ ਦੇ ਪਾਤਰ ਹੋ ਜਦੋਂ ਤੁਸੀਂ ਚਾਰਜ ਸੰਭਾਲਿਆ ਕਾਫੀ ਰਿਕਵਰੀ ਹੋਈ ਹੈ ਨਸ਼ੇ ਨੂੰ ਲੈ ਕੇ ਐਨਡੀ ਦੇ ਕਾਫੀ ਮਾਮਲੇ ਦਰਜ ਕੀਤੇ ਗਏ ਜੀ ਔਰ ਵੀ ਸਰ ਕੋਈ ਆਉਣ ਵਾਲੇ ਸਮੇਂ ਚ ਇਦਾਂ ਦੀ ਰਿਕਵਰੀ ਜਾਂ ਜਿਨ੍ਹਾਂ ਦੇ ਸਰ ਪ੍ਰਾਪਰਟੀ ਵਗੈਰਾ ਫ੍ਰੀਜ਼ ਕਰਨੀ ਹੈ ਜੀ ਦੇਖੋ ਜੀ ਆਪਣੇ ਕਈ ਕਰੋੜਾਂ ਦੀ ਅਸੀਂ ਪ੍ਰਾਪਰਟੀ ਫ੍ਰੀਜ਼ ਕੀਤੀ ਹੈ ਡਿਸਟਰॉय ਵੀ ਕੀਤੀ ਹੈ ਉਹਨਾਂ ਦੀ ਡਿਮੋਲਿਸ਼ ਕੀਤੀ ਗਈ ਹੈ ਜਿਹੜੇ ਉਹਨਾਂ ਨੇ ਇਲ ਗਾਟਨ ਵੈਲਥ ਜਿਹੜੇ ਨਜਾਇਜ਼ ਧੰਦੇ ਤੋਂ ਉਸ ਦੇ ਟਰੱਕ ਚ ਵੇਚਦੇ ਜਿਹੜੇ ਧੰਦੇ ਤੋਂ ਉਹਨਾਂ ਨੇ ਪੈਸੇ ਕਮਾਏ ਸੀਗੇ ਉਹ ਡਰਗ ਮਨੀ ਉਹ ਅਸੀਂ ਜਬਤ ਵੀ ਕੀਤੀ ਹੈ ਜਿਹੜੀ 80 ਲੱਖ ਤੋਂ ਵੱਧ ਜਿਹੜੇ ਅਸੀਂ ਆਚਾਰਾ ਮਹੀਨੇ ਚ ਇਹਨਾਂ ਦਾ ਟਰੱਕ ਮਨੀ ਅਸੀਂ ਰਿਕਵਰ ਕੀਤੀ ਹੈ ਕਰੋੜਾਂ ਦੀ ਇਹਨਾਂ ਦੀ ਪ੍ਰਾਪਰਟੀਜ਼ ਅਸੀਂ ਉਹਦੇ ਵਿੱਚ 68 ਦੇ ਵਿੱਚ ਐਨਡੀਪੀਐਸ ਐਕਟ ਦੇ ਅਧੀਨ ਅਸੀਂ ਉਹਨੂੰ ਫ੍ਰੀਜ਼ ਕੀਤਾ ਹੈ ਤੇ ਇਵੇਂ ਇਹਨਾਂ ਦੀਆਂ ਪ੍ਰੋਪਰਟੀਆਂ ਡਿਸਟਰੋਏ ਕਰ ਦਿੱਤੀ ਗਈਆਂ ਜਿਹੜੇ ਟੋਬਲਿਸ਼ ਕੀਏ ਗਏ ਜਿਹੜੀਆਂ ਇਹਨਾਂ ਨੇ ਨਜਾਇਜ਼ ਧੰਦੇ ਤੋਂ ਬਣਾਈਆਂ ਸੀ ਸਰ ਕੀ ਲੱਗਦਾ ਹੈ ਫ੍ਰਮਾਨ ਤੋਂ ਬਾਅਦ ਹੋਰ ਵੀ ਰਿਕਵਰੀ ਇਹਨਾਂ ਕੋਲ ਹੋਣ ਦੇ ਚਾਂਸ ਹੈ ਨੇ ਬਿਲਕੁਲ ਜੀ ਬਿਲਕੁਲ ਇਹਨਾਂ ਤੋਂ 25 ਦਾ ਜਿਹੜੇ ਟੂ-ਵੀਲਰ ਰਿਕਵਰ ਹੋ ਗਏ ਆ ਹੋਰ ਵੀ ਸਾਨੂੰ ਉਮੀਦ ਹੈ ਵੀ ਇਹਨਾਂ ਦੇ ਜੇ ਕੋਈ ਨਾਲ ਦਾ ਕੋਈ ਜਾਣ-ਪਛਾਣ ਵਾਲਾ ਸਾਥੀ ਵੀ ਹੋਵੇ ਉਸ ਕਿਸੇ ਰਾਹ ਦੇ ਕੋਈ ਵੀ ਚੀਜ਼ ਹੋਰ ਸਾਹਮਣੇ ਆਉਂਦੀ ਹੈ ਹੋਰ ਵੀ ਟਕਲ ਹੋ ਸਕਦਾ ਕਿਉਂਕਿ ਸਿਰੇ ਛੇਤੀ ਬੜੀ ਮਾਤਰਾ ਦੇ ਵਿੱਚ ਬਾਈਕ ਮਿਲਨੀ ਯਾਨੀ ਉਹ ਵੀ ਨਵੇਂ ਅੱਛੀ ਕੰਡੀਸ਼ਨ ਦੇ ਬਾਈਕ ਕਹਿੰਦੇ ਕਿ ਕਾਫੀ ਨਾਲ ਨਾਲ ਹੋਰ ਵੀ ਲੋਕ ਇਨਵੋਲ ਲੱਗਦੇ ਨੇ ਵੀ ਇਹ ਦੋ ਬੰਦਿਆਂ ਦਾ ਕੰਮ ਤਾਂ ਕਰ ਨਹੀਂ ਹੋ ਸਕਦਾ ਤੇ ਇਸ ਵਾਰ ਬਿਲਕੁਲ ਹੀ ਇਹ ਨਟੋਰੀਅਸ ਹੈ ਇਹਨਾਂ ਦੇ ਨਾਲ ਹੋਰ ਵੀ ਸਾਥੀ ਹੋ ਸਕਦੇ ਆ ਅਸੀਂ ਵੀ ਉਵੇਂ ਇਹਨਾਂ ਦੀ ਪੁਛਗਿਸ ਚੱਲ ਰਹੀ ਹੈ ਜਿਵੇਂ ਹੋਰ ਚੀਜ਼ ਸਾਹਮਣੇ ਪੁਛਗਿਸ ਤੋਂ ਆਈ ਤੇ ਇਹਨਾਂ ਦੇ ਨਾਲ ਦੇ ਜਿਹੜੇ ਹੋਰ ਸਾਥੀ ਵੀ ਆਏ ਤੇ ਉਹਨਾਂ ਨੂੰ ਵੀ ਰੱਤ ਤੱਕ ਪੁੱਛਿਆ